ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਸੱਦਾ ਸਿੰਘ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਵਹਿੜ ਲੈ ਕੇ ਆਂਦੀ ਹੈ ਜੀ, ਸੂਇਆ ਸਵਾਇਆ ਨਾਗਾ। ਡਿਟੇਲ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜਗਜੀਤ, ਪਿੰਡ ਸੱਦਾ ਸਿੰਘ ਵਾਲਾ ਜੀ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਮੋਗਾ।
ਤਸ ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਪੈਂਹਠ ਤਰੇਹਠ ਸੱਤ ਸੋਲਾਂ ਜੀ।
ਠੀਕ ਆ। ਸੂਆ ਕਿੰਨਵਾਂ ਵੈੜ ਦਾ ਬਾਈ?
ਸੂਆ ਪਹਿਲਾ ਜੀ, ਦੋ ਦੰਦ ਵੱਛੀ ਹੈ ਜੀ।
ਦੋ ਦੰਦ ਕਨਫਰਮ ਆ ਜੀ।
ਹਾਂਜੀ।
ਕਦੋਂ ਸੂਈ ਹੈ ਜੀ ਇਹ?
ਅੱਜ ਸੱਤਵਾਂ ਦਿਨ ਆ ਬਾਈ ਇਹਨੂੰ ਸੂਈ ਨੂੰ, ਮਗਰ ਵੱਛਾ ਜੀ।
ਮਗਰ ਬੱਚਾ ਮੇਲ ਆ ਗਿਆ। ਠੀਕ ਹੈ।
ਹਾਂਜੀ ਹਾਂਜੀ, ਜੇਰ ਦੀ ਕੰਪਲੀਟ।
ਜੇਰ ਕੰਪਲੀਟ ਆ ਜੀ? ਕਿੰਨਾ ਨੈਟ ਦੁੱਧ ਜੋਖ ਦਾਂਗੇ?
ਪੰਦਰਾਂ ਕਿਲੋ ਇਸ ਟਾਈਮ ਰੈਡੀ ਹੈ ਜੀ।
ਜੋਖ ਦਾਂਗੇ।
ਹਾਂਜੀ ਬਾਈ ਜੀ।
ਆਪਣੇ ਘਰੇ ਕੋਈ ਵੀਰ ਚਵਾਈ ਕਰ ਸਕਦਾ?
ਹਾਂਜੀ ਹਾਂਜੀ, ਚਾਰ ਡੰਗ ਪੰਜ ਡੰਗ ਜਿੰਨਾ ਟਾਈਮ ਮਰਜ਼ੀ ਚੋਈ ਕਰ ਲਓ ਜੀ।
ਥਣਾਂ ਦੀ ਫੁੱਲ ਗਰੰਟੀ ਆ।
ਓਕੇ ਹੈ ਜੀ, ਜਮਾਂ ਥਣ ਜੀ।
ਤੋਰ ਕੇ ਦਿਖਾ ਦੀ ਵੀਰੇ।
ਹਾਂਜੀ।
ਸੂਆ ਬਾਈ ਦੇ ਦੱਸਣ ਮੁਤਾਬਕ ਜੀ ਪਹਿਲਾ, ਮੂੰਹ ਤੋਂ ਦੋ ਦੰਦ, ਹਜੇ ਬੱਚਾ ਹੀ ਆ ਤੇ ਵੱਛੇ ਨੂੰ ਇਹਨੇ ਜਨਮ ਦਿੱਤਾ। ਅੱਜ ਸੱਤ ਦਿਨਾਂ ਦੀ ਸੂਈ ਥੱਲੇ ਬਾਈ ਦੱਸਦਾ ਕਿ ਪੰਦਰਾਂ ਕਿਲੋ ਦੁੱਧ, ਚਾਹੇ ਕੋਈ ਵੀਰ ਦੋ ਟਾਈਮ ਚੋਲੇ, ਚਾਹੇ ਚਾਰ ਚੋਲੇ ਤੇ ਚਾਹੇ ਛੇ ਚੋਲੇ। ਮੈਂ ਹਰੇਕ ਵੀਡੀਓ 'ਚ ਬੇਨਤੀ ਕਰਦਾ ਹੁੰਨਾ, ਜਦੋਂ ਵੀ ਕਿਤੇ ਵੀ ਤੁਸੀਂ ਸੂਏ ਸਵਾਏ ਨਗ ਦੀ ਖਰੀਦ ਕਰਦੇ ਹੁੰਨੇ ਆ ਤਾਂ ਆਪਦੀ ਵੀਰੇ ਦੋ ਟਾਈਮ ਚਾਰ ਟਾਈਮ ਮਿਲਕਿੰਗ ਕਰਕੇ ਲੈ ਕੇ ਜਾਇਆ ਕਰੋ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ, ਤੁਹਾਡਾ ਹੱਕ ਹੁੰਦਾ ਵੀਰੇ। ਥਣਾਂ ਦੀ ਪੂਰੀ ਸੋਹਣੀ ਆ, ਗੁਲਾਬੀ ਥਣ, ਕੱਲਾ ਕੱਲਾ ਨਿਖੜਵਾਂ ਹੱਥੀ ਚਵਾਈ ਵਾਲਾ, ਫੋੜ ਸ਼ਾਂਕ ਭੂਰਾ ਵੀ ਨਹੀਂ, ਸੋਹਣਾ ਕੱਟ ਵਾਲਾ ਫਿੱਟ ਫਿੱਟ ਲੇਵਾ, ਰੰਗ ਪ੍ਰਿੰਟ ਪੂਰਾ ਚੰਗਾ। ਬਾਕੀ ਵੀਰੇ ਹੈ ਵੀ ਹਜੇ ਬੱਚਾ ਹੀ ਆ, ਮੂੰਹ ਤੋਂ ਦੋ ਦੰਦ, ਜਦੋਂ ਨੂੰ ਕਰਮ ਵਾਲੀ ਨੇ ਭਰਨਾ, ਸੋਹਣਾ ਕੱਦ ਕਰ ਲੂਗੀ, ਵਜਨ ਕਰ ਲੂਗੀ, ਆਉਂਦੇ ਸੂਏ ਨੂੰ ਵਾਧੇ ਵਾਲੀ ਚੀਜ਼ ਆ। ਬਾਕੀ ਵੀਰੇ ਠੰਡੀ ਮਿੱਠੀ ਆ ਪੂਰੀ, ਜਿਵੇਂ ਕੋਈ ਮਰਜ਼ੀ ਬੈਠਾ ਰਵੇ ਹੈ।
ਪੂਰੀ ਬਾਈ ਪੂਰੀ। ਹਾਂਜੀ ਹਾਂਜੀ।
ਜਾਇਜ਼ ਜੀ ਡਿਮਾਂਡ ਬਾਈ ਜਿਹੜੇ ਲੈਣਾ ਹੀ ਆ ਇਹਦੇ?
ਲੈਣਾ ਬਹੱਤਰ ਹਜ਼ਾਰ ਰੁਪਈਆ ਆਪਾਂ ਲੈਣਾ ਹੀ ਆ ਬਾਈ।
ਹੋ ਜੂ ਮਾੜਾ ਮੋਟਾ?
ਮਾੜਾ ਮੋਟਾ ਮਾਣ ਤਾਣ ਕਰ ਦਾਂਗੇ ਬਾਈਆਂ ਦਾ ਜੀ।
ਠੀਕ ਆ। ਬਹੱਤਰ ਹਜ਼ਾਰ ਰੁਪਿਆ ਬਾਈ ਕਹਿੰਦਾ ਇਹਦੀ ਡਿਮਾਂਡ ਆ, ਵਿੱਚੋਂ ਥੋੜਾ ਘਣਾ ਚਲੋ ਮਾਣ ਤਾਣ ਆਏਗਾ ਇਹਦਾ ਜ਼ਰੂਰ ਹੋ ਜਾਊਗਾ। ਚੰਗੀ ਹੈ ਵੈੜ, ਰੰਗ ਪ੍ਰਿੰਟ ਵਾਲੀ ਹੈ ਤੇ ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ ਜੀ।